ਸਵੇਰੇ 10:30, 10:45, 11 ਵਜੇ ਦੇ ਆਸ-ਪਾਸ ਟਾਈਮ ਹੋਊਗਾ, ਜਦੋਂ ਸਾਨੂੰ ਛੋਟੇ ਬੱਚਿਆਂ ਨੇ ਆ ਕੇ ਇੱਥੇ ਥਾਣੇ ਵਿੱਚ ਦੱਸਿਆ ਕਿ ਵੀ ਇੱਕ ਟੈਂਕੀ ਕੋਲ ਇੱਥੇ ਪਲਾਟ ਵਿੱਚ ਕੋਈ ਡੈੱਡ ਬੋਡੀ ਪਈ ਹੈ। ਸਾਨੂੰ ਕੋਈ ਇੱਦਾਂ ਦਾ ਕੋਈ ਮਤਲਬ ਸਰੀਰ ਤੇ ਕੋਈ ਇੱਦਾਂ ਦੇ ਨਿਸ਼ਾਨ ਮਿਲੇ ਨਹੀਂ ਹੈ। ਜਿਸ ਥਾਂ ਤੇ ਡੈੱਡ ਬੋਡੀ ਮਿਲੀ ਹੈ, ਉੱਥੇ ਡਿੱਗਿਆ ਜ਼ਰੂਰ ਹੈ। ਡਿੱਗਣ ਕਰਕੇ ਕੋਈ ਛੋਟੀ ਮੋਟੀ ਸੱਟ ਹੋ ਸਕਦੀ ਹੈ ਵੀ ਕੋਈ ਮਤਲਬ ਮੌਕੇ ਵਿੱਚ ਕੋਈ ਕੋਰ ਕਸਰ ਬਾਕੀ ਨਾ ਰਹਿ ਜਾਵੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਸਵੇਰੇ 10:30, 10:45, 11 ਵਜੇ ਦੇ ਆਸ-ਪਾਸ ਟਾਈਮ ਹੋਊਗਾ, ਜਦੋਂ ਸਾਨੂੰ ਛੋਟੇ ਬੱਚਿਆਂ ਨੇ ਆ ਕੇ ਇੱਥੇ ਥਾਣੇ ਵਿੱਚ ਦੱਸਿਆ ਕਿ ਵੀ ਇੱਕ ਟੈਂਕੀ ਕੋਲ ਇੱਥੇ ਪਲਾਟ ਵਿੱਚ ਕੋਈ ਡੈੱਡ ਬੋਡੀ ਪਈ ਹੈ। ਅਸੀਂ ਕੁੱਤਾ ਫਿਰਤੀ ਵਿੱਚ ਉੱਥੇ ਮੌਕੇ 'ਤੇ ਪੁੱਜੇ ਹਾਂ ਜੀ। ਮੌਕੇ 'ਤੇ ਪੁੱਜ ਕੇ ਅਸੀਂ ਉਸਦੀ ਵੀਡੀਓਗ੍ਰਾਫੀ ਵੀ ਕੀਤੀ ਹੈ, ਫੋਟੋਆਂ ਵੀ ਖਿੱਚੀਆਂ ਨੇ ਜੀ। ਆਸ-ਪਾਸ ਦਾ ਇਲਾਕਾ ਵੀ ਅਸੀਂ ਸਰਚ ਕੀਤਾ ਹੈ ਤੇ ਇਸ ਤੋਂ ਇਲਾਵਾ ਅਸੀਂ ਮੌਕੇ ਤੇ ਫੋਰੈਂਸਿਕ ਟੀਮ ਵੀ ਜਿਹੜੀ ਆਈ ਹੈ ਤੇ ਪ੍ਰਾਈਮਾ ਫੇਸੀਆ ਸਾਨੂੰ ਕਿਸੇ ਟਾਈਪ ਦਾ, ਇਸ ਟਾਈਪ ਦਾ ਕੋਈ ਮਤਲਬ ਫਾਊਲ ਗੇਮ ਦਾ ਇਸ ਵਿੱਚ ਲੱਗ ਨਹੀਂ ਰਿਹਾ ਹੈ। ਤੇ ਹਾਂ, ਮੌਤ ਤੋਂ ਬਾਅਦ ਕੁਝ ਰੋਡੈਂਟਸ ਵਗੈਰਾ ਵੱਲੋਂ ਕੁਝ ਮਤਲਬ ਪੈਰ ਕੁਤਰਨ ਦਾ ਜਾਂ ਫਿਰ ਇੱਦਾਂ ਦਾ ਕੁਝ ਉਸ ਵਿੱਚ ਨਜ਼ਰ ਆ ਰਿਹਾ ਹੈ। ਬਾਕੀ ਪੋਸਟਮਾਰਟਮ ਹੋਣ ਤੋਂ ਬਾਅਦ ਹੀ ਮਤਲਬ ਇਸ ਬਾਰੇ ਪਤਾ ਲੱਗੂਗਾ ਵੀ ਡੈਥ ਕਿਵੇਂ ਹੋਈ ਹੈ।
ਦੋ ਕਾਰਨ ਆਮ ਚਰਚਾ ਵਿੱਚ ਬਣੇ ਹੋਏ ਨੇ ਕਿ ਇੱਕ ਤੇ ਬੰਦੇ ਦੇ ਕਹਿੰਦੇ ਕਿ ਮੁੰਡੇ ਦੇ ਮੂੰਹ 'ਚ ਝੱਗ ਨਿਕਲ ਰਿਹਾ, ਜਿਹਦੇ ਕਰਕੇ ਨਸ਼ੇੜੀ ਹੋ ਵੀ ਸਕਦਾ ਹੈ।
ਜੀ।
ਦੂਸਰਾ ਇਹ ਕਿ ਇਹਦਾ ਕਿਸੇ ਨੇ ਮਰਡਰ ਕੀਤਾ ਤਾਂ ਪੁਲਿਸ ਇਸ ਨੂੰ ਕਿਸ ਨਜ਼ਰ ਨਾਲ ਦੇਖਦੀ ਹੈ?
ਮਰਡਰ ਵਾਲਾ ਜੀ ਸਾਨੂੰ ਕੋਈ ਇਦਾਂ ਦਾ ਕੋਈ ਮਤਲਬ ਸਰੀਰ ਤੇ ਕੋਈ ਇਦਾਂ ਦੇ ਨਿਸ਼ਾਨ ਮਿਲੇ ਨਹੀਂ ਹੈ। ਜਿਸ ਥਾਂ ਤੇ ਡੈੱਡ ਬੋਡੀ ਮਿਲੀ ਹੈ, ਉੱਥੇ ਡਿੱਗਿਆ ਜ਼ਰੂਰ ਹੈ। ਡਿੱਗਣ ਕਰਕੇ ਕੋਈ ਛੋਟੀ ਮੋਟੀ ਸੱਟ ਹੋ ਸਕਦੀ ਹੈ ਸਰੀਰ ਤੇ। ਇਸ ਤੋਂ ਇਲਾਵਾ ਜੋ ਸਰੀਰ ਤੇ ਫੇਸ ਤੇ ਜਿਹੜੇ ਨਿਸ਼ਾਨ ਹੈਗੇ ਨੇ, ਉਹ ਰੋਡੈਂਟਸ ਵਗੈਰਾ ਕੱਟੇ ਹੋਏ ਜਾਂ ਫਿਰ ਜਿਹੜਾ ਪੈਰ ਤੇ ਨਿਸ਼ਾਨ ਹੈ, ਉਹ ਰੋਡੈਂਟਸ ਵਗੈਰਾ ਕੱਟੇ ਹੋਏ ਹੈ। ਮੌਕੇ ਤੇ ਆਪਾਂ ਫੋਰੈਂਸਿਕ ਟੀਮ ਵੀ ਬੁਲਾਈ ਹੈ ਵੀ ਕੋਈ ਮਤਲਬ ਮੌਕੇ ਵਿੱਚ ਕੋਈ ਕੋਰ ਕਸਰ ਬਾਕੀ ਨਾ ਰਹਿ ਜਾਵੇ। ਬਲੱਡ ਸੈਂਪਲਸ ਵੀ ਚੁੱਕੇ ਗਏ ਹੈ, ਫੋਟੋਗ੍ਰਾਫੀ ਵੀ ਕੀਤੀ ਗਈ ਹੈ, ਵੀਡੀਓਗ੍ਰਾਫੀ ਵੀ ਕੀਤੀ ਗਈ ਹੈ ਤੇ ਪੇਰੈਂਟਸ ਨੂੰ ਵੀ ਇਸਦੇ ਜਿਹੜੇ ਹੈਗੇ ਆ, ਉਹ ਉਸ ਨੂੰ ਇਤਲਾਹ ਦਿੱਤੀ ਗਈ ਸੀਗੀ। ਠੀਕ ਹੈ ਜੀ।
ਤੇ ਮੁੰਡਾ ਕਿੱਥੋਂ ਦਾ ਨਿਕਲਿਆ ਉਹ ਸਾਰਾ?
ਇਹ ਨਾਮ ਹੈ ਵਿਪਿਨ ਸ਼ਰਮਾ ਨਾਮ ਹੈ ਮੁੰਡੇ ਦਾ। ਇਹ ਦਾਊ ਦਾ ਰਹਿਣ ਵਾਲਾ ਹੈ ਜੀ। ਇਸ ਦੀ ਮਾਤਾ ਨੂੰ, ਇਹਦੇ ਜਿਹੜੇ ਕਜ਼ਨ ਬ੍ਰਦਰ ਹੈ, ਇਹਨਾਂ ਨੂੰ ਆਪਾਂ ਮੌਕੇ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਇਸ ਦਾ ਨਾਮ ਵਿਪਿਨ ਹੈ ਤੇ ਅਸੀਂ ਨਾਲ ਦੇ ਨਾਲ ਉਹਨਾਂ ਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰਾ ਦਿੱਤੀ ਸੀ।
ਤੇ ਬੋਡੀ?
ਜਿਹੜੀ ਡੈੱਡ ਬੋਡੀ ਹੈ ਜਿਹੜੀ ਮ੍ਰਿਤਕ ਦੀ, ਉਹ ਅਸੀਂ ਖਰੜ ਸਿਵਲ ਹਸਪੀਟਲ ਵਿੱਚ ਦੀ ਮੋਰਚਰੀ ਵਿੱਚ ਰਖਾ ਦਿੱਤੀ ਹੈ ਜੀ ਤੇ ਜਿਹੜੇ ਮੌਤ ਦੇ ਕਾਰਨਾਂ ਦਾ ਪਤਾ ਵੀ ਪੋਸਟਮਾਰਟਮ ਹੋਣ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੈ ਜੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।